ਅੱਜ ਅੰਮ੍ਰਿਤਸਰ ਦੇ ਕੋਟ ਕਾਲਸਾ ਇੰਦਰਾ ਕਲੋਨੀ ਗਲੀ ਨੰਬਰ 7 ਵਿਕੇ ਉਸ ਸਮੇਂ ਸਥਿਤੀ ਤਣਾਅਪੂਰਵਕ ਹੋ ਗਈ ਜਦੋਂ ਗਲੀ ਦੇ ਵਿੱਚ ਰਹਿਣ ਵਾਲੇ ਦੋ ਪਰਿਵਾਰ ਆਪਸ ਦੇ ਵਿੱਚ ਪੜ ਗਏ ਮਾਮਲੇ ਦੀ ਜਾਣਕਾਰ ਦਿੰਦੇ ਹੋਏ ਬਲਜਿੰਦਰ ਕੌਰ ਨੇ ਦੱਸਿਆ ਕਿ ਉਹ ਦੇਰ ਰਾਤ ਪ੍ਰੋਗਰਾਮ ਤੋਂ ਆਪਣੇ ਘਰ ਪਰਤ ਰਹੇ ਸੀ ਕਿ ਰਸਤੇ ਦੇ ਵਿੱਚ ਸੁਖਵਿੰਦਰ ਸਿੰਘ ਦਾ ਮੋਟਰਸਾਈਕਲ ਲੱਗਾ ਹੋਇਆ ਸੀ ਜਿਸ ਦੌਰਾਨ ਕਾਰ ਲੰਘੋਦੇ ਸਮੇਂ ਮੋਟਰਸਾਈਕਲ ਜ਼ਮੀਨ ਤੇ ਡੇਗ ਗਿਆ ਜਿਸ ਨੂੰ ਲੈ ਕੇ ਆਪਸ ਦੇ ਵਿੱਚ ਕਹਾ ਸੁਣੀ ਹੋਈ ਅਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਨੌਬਤ ਹੱਥੋਂ ਪਾਈ ਤੱਕ ਆ ਗਈ ਜਿਸ ਦੇ ਵਿੱਚ ਦੇਰ ਰਾਤ ਮਾਮਲਾ ਸ਼ਾਂਤ ਕਰ ਲਿਆ ਗਿਆ ਪਰ ਦਿਨ ਚੜ੍ਹਦਿਆਂ ਸਾਰੇ ਇੱਕ ਵਾਰ ਫਿਰ ਤੋਂ ਸੁਖ ਬਲਵਿੰਦਰ ਸਿੰਘ ਦੇ ਪਰਿਵਾਰ ਦੇ ਵੱਲੋਂ ਬਲਜਿੰਦਰ ਕੋਰ ਦੇ ਘਰ ਤੇ ਉਪਰੀਤਾਂ ਦੇ ਨਾਲ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਬਲਜਿੰਦਰ ਕੋਰ ਦੀ ਕਾਰ ਜਿਹੜੀ ਹੈ ਬੁਰੀ ਤਰ੍ਹਾਂ ਦੇ ਨਾਲ ਹਮਲਾਵਰਾਂ ਦੇ ਵੱਲੋਂ ਪੰਨ ਦਿੱਤੀ ਗਈ ਤੇ ਉਧਰ ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਕੋਟ ਖਾਲਸਾ ਥਾਣੇ ਦੇ ਵਿੱਚ ਪਹੁੰਚ ਚੁੱਕਿਆ ਜਿੱਥੇ ਪੁਲਿਸ ਦੇ ਵੱਲੋਂ ਦੋਹਾਂ ਹੀ ਧਿਰਾਂ ਦੇ ਬਿਆਨਾਂ ਨੂੰ ਦਰਜ ਕਰ ਲਿਆ ਗਿਆ ਖੈਰ ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ ਆਉ ਤੁਹਾਨੂੰ ਸੁਣਾਉਨੇ ਆ ਤੇ ਸਰ ਅਸੀਂ ਕੋਡ ਖਾਸ ਇੰਦਰਾ ਕलोनी 7 ਨੰਬਰ ਗਲੀ 'ਚ ਰਹਿੰਦੇ ਆਂ ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ ਜਦੋਂ ਵੀ ਅਸੀਂ ਗੱਡੀ ਨਹੀਂ ਰਸਵੇਰੇ ਲਗਾਉਂਦੇ ਸੀ ਅੱਗੋਂ ਮੋਟਰਸਾਈਕਲ ਨਹੀਂ ਸੀ ਪਰੇ ਕਰਦਾ ਹੁੰਦਾ ਪਰ ਅਸੀਂ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਤੇ ਪਰ ਲਾਲਾ ਕਹਾਨੂੰ ਗਾਲਾਂ ਕਰਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ 9:30 ਵਜੇ ਤੇ ਅਸੀਂ ਬੜੇ ਹਾਰਨ ਮਾਰੇ ਆਪਣੇ ਕੈਮਰਾ ਦੇ ਵੇਖਣ ਦੇ ਬਾਜੂ ਦੀ ਉਹਨੇ ਆਪਣਾ ਗੇਟ ਨਹੀਂ ਖੋਲਿਆ ਤੇ ਅਸੀਂ ਹੌਲੀ ਜੀ ਮੋਟਰਸ ਗੱਡੀ ਨਗਾਈ ਤੇ ਮੋਟਰਸਾਈਕਲ ਉਦਾ ਗਿਆ ਡਿਗ ਤੇ ਜਦੋਂ ਡਿਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰ ਲੱਗਾ ਕਿ ਹੁਣ ਹੁਣ ਪਿਓ ਦਾ ਤੇ ਹੁਣ ਇਧਰ ਆ ਤੂੰ ਪਿਓ ਦਾ ਮੋਟਰਸਾ ਸੁੱਟ ਕੇ ਆਇਆਵੇਂ ਗਾਲੀ ਗਾਲਾਂ ਗਲੋਚ ਕਰ ਲੱਗੇ ਉਸ ਤੋਂ ਬਾਅਦ ਉਹਦੀ ਵੋਟੀ ਸੰਗਲੀ ਕੁੱਤੇ ਦੀ ਖੋਲ ਕੇ ਤੇ ਉਹਨੇ ਮੇਰੇ ਸਿਰ 'ਤੇ ਮਾਰ ਦਿੱਤੀ ਆ ਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਤੇ ਦਰਖਾਸਤਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ ਮੇਰੇ ਸੱਟਾਂ ਗੁੱਜੀਆਂ ਨੇ ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸیرے 10:00 11:00 ਵਜੇ ਤੇ ਦੋ ਮੇਰੀਆਂ ਭਨੇਵੀ ਤੇ ਭਤੀ ਤੇ ਇੱਕ ਮੈਂ ਸੀ ਤੇ ਜਾ ਕੇ ਉਹਨਾਂ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਿਰਪਾਨਾ ਲੈ ਕੇ ਆਏ ਸੀ ਮੁੰਡੇ 60 ਜਾਣੇ ਤੇ ਸਾਡੀ ਸਾਰੀ ਗੱਡੀ ਵੜਤੀ ਆ ਤੇ ਸਾਡੀਆਂ ਕੰਧਾਂ ਵੱਡੀਆਂ ਗੇਟ ਤੇ ਮਾਰੇ ਗਏ ਸਰਕਾਰੀ ਗੇਟ ਆ ਉਥੇ ਤੇ ਸਰਕਾਰੀ ਗੇਟਾਂ ਤੇ ਵੀ ਮਤਲਬ ਵੀ ਵਾਰਦਾਤ ਹੋਈ ਆ ਤੇ ਮੁੰਡੇ ਲਿਆ ਕੇ ਤੇ ਉਹਨਾਂ ਨੇ ਸਾਨੂੰ ਮਤਲਬ ਗਾਲੀ ਗਲੋਚ ਕਰਕੇ ਤੇ ਸਾਡੀ ਗੱਡੀ ਸਾਡਾ ਨੁਕਸਾਨ ਬਹੁਤ ਕੀਤਾ ਵਾ ਭਾਏ ਸਾਰੇ ਮੱਲੇ ਵਾਲੇ ਨੂੰ ਪੁੱਛੋ ਕੀ ਅਸੀਂ ਨਵੇਂ ਘਰੇ ਅਸੀਂ ਫਕਸ਼ਨ ਰੱਖਿਆ ਸੀ ਬੇਟੇ ਦਾ ਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ ਹਾਂਜੀ ਹਾਂਜੀ ਉਹ ਤੁਹਾਨੂੰ ਬਹੁਤ ਖਤਰਾ ਵਾ ਸਾਨੂੰ ਕਿਤੇ ਵੀ ਮਤਲ ਜਿਹੜਾ ਅੱਜ ਘਰ ਲਿਆ ਕਿ ਮੁੰਡੇ ਪਾ ਸਕਦਾ ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਕਰ ਸਕਦਾ ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ ਪੁਲਿਸ ਕੰਪਲੇਟ ਕੀਤੀ ਹਾਂਜੀ ਪੁਲਿਸ ਕੰਮਲੇਟ ਕੀਤੀ ਆ ਰਾਤੀ ਵੀ ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ ਉਹਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ ਹਾਂਜੀ ਕੀ ਹੋਣਾ ਚਾਹੀਦਾ ਹਾਂਜੀ ਸਾਰਾ ਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਨੁਕਸਾਨ ਬਹੁਤ ਕੀਤਾ ਵਾ ਸਾਡਾ ਸਾਨੂੰ ਸੱਟਾਂ ਵੀ ਲੱਗੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਹੋਇਆ ਮੇਰਾ ਪ੍ਰਸ਼ਨ ਹੋਇਆ ਸਰ ਸਰ ਬੇਟਾ ਹੋਇਆ ਤੇ ਪ੍ਰਸ਼ਨ ਹੋਇਆ ਤੇ ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੇ ਸਾਨੂੰ ਕਿਤੇ ਵੀ ਡਾਰਿਆ ਉਹਨਾਂ ਤੋਂ ਹੁਣ ਵੀ ਲਲਕਾਰਨ ਦੇ ਆ ਵੀ ਅਸੀਂ ਕੁਝ ਵੀ ਕਰ ਸਕਦੇ ਹਾਂ ਹਾਂਜੀ ਹੈਲੋ ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ ਕੋਈ ਮੋਟਰਸਾਈਕਲ ਤੇ ਵਾਹਕ ਦਾ ਕੋਈ ਗੱਡੀ ਕਢੋ ਦੋ ਉਹੀ ਤੋਂ ਰਾਤ ਦੋਵਾਂ ਤੇ ਰਾਂਜੇ ਉਹ ਝਗੜੇ ਦੇ ਸਾਡੇ ਕੋਈ ਬੀਬੀ ਬਲਜਿੰਦਰ ਕੌਰ ਇਹ ਕਾਏ ਸੀ ਤੇ ਦੂਸਰੇ ਬਨੇ ਸੁਖਵਿੰਦਰ ਸਿੰਘ ਆਏ ਸੀ ਇਹਨਾਂ ਨੇ ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਡੀਆਂ ਜੀ ਉਹ ਸੰਬੰਧ ਇਹਨਾਂ ਨੂੰ ਡਾਕ ਕੱਟ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਰਾਤ ਜਰਾ ਹੁਣ ਕਰਕੇ ਜਦ ਮੁਲਾਜ਼ਮ ਨੇ ਭੇਜ ਗਏ ਸੀ ਪਰ ਡਾਕ ਕੱਟਣ ਤੋਂ ਬਾਅਦ ਸਵੇਰੇ ਫੇਰ ਇਹੋ ਗੱਲ ਹੋ ਗਈ ਦੁਬਾਰਾ ਫੇਰ ਇਹ ਝਗੜ ਪਿਆ ਆਪਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਆ ਜਿਹਨੇ ਸੁਖਵਿੰਦਰ ਸਿੰਘ ਨੂੰ ਦਸਤਨ ਦੇ ਮੁਤਾਬਕ ਪੀਨਾਰੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋੜਚਲ ਦੀ ਪਹਨਤੋਂ ਕਰ ਦਿੱਤੀ ਆ ਗੱਡੀ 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 ਕਿਹੜੀ ਤੁਹਾਡੀ ਸਵਿਫਟ ਗੱਡੀ ਦੀ ਕੋ ਭਨ ਤੋੜੇ ਨਾ ਆਂਦੇ ਜੀ ਕੀਤੀ ਆ ਜੀ ਆਗੇ ਉਸ ਤੋਂ ਬਾਅਦ ਵੀ ਮੁਲਾਜ਼ਮ ਸਵੇਰੇ ਸਵੇਰੇ ਭੇਜੇ ਸੀ ਹੁਣ ਥੋੜਾ ਇੱਕ ਤਬਦੀਸ਼ ਦੇ ਵਿੱਚ ਮੈਂ ਮਸ਼ਰੂਫ ਆ ਤੇ ਸ਼ਾਮ ਤੱਕ ਜੇ ਜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਜੋ ਵੀ ਸਾਹਮਣੇ ਗੱਲ ਆ ਜੀ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਠੀਕ ਹੈ ਜੀ ਇਹ ਇਹ ਦਰਹਾਤਾਂ ਦਿੱਤੀਆਂ ਗਈਆਂ ਨੇ ਉਹ ਕਾਰਵਾਈ ਕਰ ਰਹੇ ਨੇ ਜੀ